ਸ਼ੀਲੋ ਜੀ ਪਿੱਛੇ।
ਦੋ ਕਰ ਲੈ।
ਕਰਦੇ ਆ ਕਿ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਹੋਣੇ, ਕਿਸ ਪ੍ਰਕਾਰ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ
ਇਹ ਤਸਵੀਰਾਂ ਨੇ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ।
ਗੇਟ ਉਸਾਰ ਰਹੇ ਹੋ, ਨਾਲ ਸੁੰਦਰੀਕਰਨ ਕਰ ਰਹੇ ਹੋ। ਪਰਿਵਾਰ ਵਿਛੋੜਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਪਰਿਵਾਰ ਦੇ ਜਾਂਚ ਸਰ, ਉਹ ਕੀ
ਬਹੁਤ ਜਲਦੀ ਜੀ ਜਿਹੜਾ ਕੰਮ ਆ ਉਸਦਾ ਸ਼ੁਰੂ ਹੋ ਜਾਊਗਾ। ਕੋਸ਼ਿਸ਼ ਇਹ ਆ ਉੱਪਰ ਹਾਂ ਕਿ ਇਹ ਮਹਾਨ ਧਰਤੀ, ਜਿਹੜੇ ਇੱਥੇ ਲੋਕਲ ਵਸਨੀਕ ਹੈ ਜਾਂ ਫਿਰ ਜਿਹਨੇ ਤਾਂ ਗੁਰੂ ਘਰ ਦੇ ਦਰਸ਼ਨ ਕੀਤੇ, ਉਹਨਾਂ ਨੂੰ ਤਾਂ ਪਤਾ ਹੁੰਦਾ, ਪਰ ਜਿਹੜੇ ਰੋਜ਼ਾਨਾ ਲੱਖਾਂ ਲੋਕ ਹਿਮਾਚਲ ਨੂੰ ਚਲੇ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਧਰਤੀ ਹੈ। ਤਾਂ ਕੋਸ਼ਿਸ਼ ਹੈ ਕਿ ਇਹ ਪ੍ਰਯਾਸ ਕਰਨ ਕਿ ਇੱਥੇ ਕੋਈ ਨਾ ਕੋਈ ਇੱਦਾਂ ਦਾ ਗੇਟ ਤੇ ਨਾਲ ਹੀ ਕੁਛ ਇੱਦਾਂ ਜਿਹਦੇ ਨਾਲ ਲੋਕਲ ਰੋਜ਼ਗਾਰ ਵੀ ਵਧੇ ਤੇ ਨਾਲ ਜਿਹੜਾ ਵੀ ਰਾਹਗੀਰ ਇੱਥੋਂ ਗੁਜ਼ਰੇ, ਉਹ ਇਸ ਧਰਤੀ ਨੂੰ ਨਮਨ ਕਰ ਜਾਵੇ ਕਿ ਇਹ ਉਹ ਧਰਤੀ ਹੈ ਜਿੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ ਕਦਮ ਹੋਏ ਸੀ, ਪੈਰ ਪਏ ਸੀ। ਤੇ ਇਹ ਉਹ ਧਰਤੀ ਹੈ ਜਿੱਥੋਂ ਪਰਿਵਾਰ ਵਿਛੜਿਆ ਸੀ। ਇਤਿਹਾਸ ਜਿਹੜਾ ਸਿੱਖ ਇਤਿਹਾਸ ਦਾ ਬਹੁਤ ਜਿਹੜਾ ਹੈ ਅਹਿਮ ਜਿਹੜੀ ਇਹ ਧਰਤੀ ਆਪਣੀ ਮਹੱਤਤਾ ਰੱਖਦੀ ਹੈ। ਇਸ ਕਰਕੇ ਉਹ ਇਹ ਕੋਸ਼ਿਸ਼ ਹੈ ਕਿ ਉਸ ਦੀ ਡਰਾਇੰਗਸ ਜਿਹੜੀਆਂ ਫਾਈਨਲ ਹੋ ਜਾਣਗੀਆਂ ਤੇ ਉਮੀਦ ਹੈ ਕਿ ਅਸੀਂ 1.5-2 ਮਹੀਨੇ 'ਚ ਇਸਦਾ ਕੰਮ ਸ਼ੁਰੂ ਕਰਾਂਗੇ।
ਵਾਹਿਗੁਰੂ ਜੀ ਕਾ